ਅਯੁੱਧਿਆ ਚ ਅੱਜ ਮੈਂ ਸਮਝਦਾ ਉਹਨਾਂ ਦੇ ਪ੍ਰਾਨ ਰਿਸ਼ਤਾ ਹੋਈ ਆ ਅੱਜ ਪ੍ਰਾਈਮ ਮਿਨਿਸਟਰ ਸਾਹਿਬ ਨੇ ਉਹ ਅਨਵਾਰਨ ਕੀਤਾ ਹੈ ਅੱਜ ਤੇ ਐ ਲੱਗ ਰਿਹਾ ਸੀ ਉਹਨਾਂ ਦਾ ਬਾਲ ਅਵਸਥਾ ਜਦੋਂ ਦੇਖੀ ਆ ਹੁਣ ਉਹਨਾਂ ਦੀ ਜਿਹੜੀ ਉੱਥੇ ਸਥਾਪਿਤ ਹੋਈ ਆ ਮੂਰਤੀ ਐ ਲੱਗਦਾ ਸੀ ਜਿਵੇਂ ਬਿਲਕੁਲ RAM ਜੀ ਮਤਲਬ ਉਸ ਜੋ ਅਸੀਂ ਉਹਨਾਂ ਕੋਲ ਪਹੁੰਚ ਗਏ ਹੋਵਾਂਗੇ ਦਿੱਤਾ ਸੀ ਨਹੀਂ ਰੱਬ ਦੇ ਘਰ ਚ ਕਿਸੇ ਨੂੰ ਜਾਣ ਦਾ ਕਿ ਆਪਾਂ ਰੋਜ ਆਉਨੇ ਆ ਤੇ ਅਲੱਗ-ਅਲੱਗ ਜਗ੍ਹਾ ਜਿੱਥੇ ਵੀ ਕਿਸੇ ਨੂੰ ਜਗ੍ਹਾ ਮਿਲੀ ਆ ਉਹਨੇ ਉਹਨਾਂ ਦਾ ਰਾਮ ਜੀ ਦਾ ਨਾਮ ਲਿਆ ਲੁਧਿਆਣਾ ਤੋਂ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਅੱਜ ਡੰਡੀ ਸਵਾਮੀ ਮੰਦਿਰ ਪਹੁੰਚੇ ਜਿੱਥੇ ਉਹਨਾਂ ਨੇ ਪ੍ਰਾਣ ਪ੍ਰਤੀਸ਼ਠਾ ਪ੍ਰੋਗਰਾਮ ਮੌਕੇ ਭਗਵਾਨ ਸ਼੍ਰੀ ਰਾਮ ਜੀ ਦਾ ਨਾਮ ਦਾ ਉਚਾਰਨ ਕੀਤਾ ਅਤੇ ਕਿਹਾ ਕਿ ਅੱਜ ਦੇਸ਼ ਭਰ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੇ ਰੰਗ ਵਿੱਚ ਰੰਗਿਆ ਹੋਇਆ ਹੈ ਇਸ ਤੋਂ ਇਲਾਵਾ ਉਹਨਾਂ ਕਹਿਆ ਕਿ ਅੱਜ ਕਿਸੇ ਵੀ ਸਿਆਸਤ ਦੇ ਨਾਲ ਪ੍ਰੇਰਿਤ ਮੁੱਦੇ ਤੇ ਗੱਲ ਨਹੀਂ ਕਰਨਗੇ ਅਤੇ ਭਗਵਾਨ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਲੈਣ ਪਹੁੰਚੇ ਨੇ ਜੀ ਪਹੁੰਚੇ ਹੋ ਅੱਜ ਰਾਮ ਲੱਲਾ ਦਾ ਗੁਣਗਾਨ ਹੋ ਰਿਹਾ ਹੈ ਸਾਰੇ ਮੰਦਰਾਂ ਦੇ ਵਿੱਚ ਮੈਂ ਕਿਹਾ ਜੀ ਸਾਰੀ ਦੁਨੀਆ ਪਹੁੰਚੀ ਹੈ ਜਿੱਥੇ ਕਿਸੇ ਨੂੰ ਕਿਸੇ ਨੇ ਘਰ ਚ ਪੂਜਾ ਕੀਤੀ ਆ ਅਸੀਂ ਸਮਾਜੀ ਲੋਕ ਆ ਤੇ ਸਾਨੂੰ ਇਸ ਕਰਕੇ ਜਿਹੜਾ ਸਾਡੇ ਇੱਥੇ ਦੇ ਟਰਸਟ ਨੇ ਇੱਥੇ ਨੇ ਸਦਾ ਦਿੱਤਾ ਸੀ ਨਹੀਂ ਰੱਬ ਦੇ ਘਰ ਚ ਕਿਸੇ ਨੂੰ ਜਾਣਦਾ ਕਿ ਆਪਾਂ ਰੋਜ ਆਉਨੇ ਆ ਤੇ ਅਲੱਗ-ਅਲੱਗ ਜਗ੍ਹਾ ਜਿੱਥੇ ਵੀ ਕਿਸੇ ਨੂੰ ਜਗ੍ਹਾ ਮਿਲੀ ਆ ਉਹਨੇ ਉਹਨਾਂ ਦਾ ਰਾਮ ਜੀ ਦਾ ਅਜ ਨੌ ਲਿਆ ਕਿਉਂਕਿ ਮੈਂ ਇਹ ਗੱਲ ਪਹਿਲਾਂ ਕਹੀ ਆ ਵੀ ਹਰ ਇਨਸਾਨ ਤਾਂ ਛੱਡੋ ਕੋਈ ਜਾਨਵਰ ਹੋਵੇ ਕੋਈ ਪੰਛੀ ਹੋਵੇ ਉਹ ਵੀ ਆਲਣੇ ਚ ਆਪਣੇ ਘਰ ਚ ਮੁੜਦਾ ਸ਼ਾਮ ਨੂੰ ਤੇ ਰੱਬ ਦਾ ਰਾਮ ਜੀ ਦਾ ਹੀ ਕੋਈ ਇਮਤਿਹਾਨ ਸੀਗਾ ਜਿਨ੍ਹਾਂ ਨੇ 550 ਸਾਲ ਬਾਅਦ ਆਪਣੇ ਘਰੇ ਪਹੁੰਚਣਾ ਸੀਗਾ ਤੇ ਇਸ ਕਰਕੇ ਉਹ ਇਮਤਿਹਾਨ ਉਹਨਾਂ ਦੀ ਉਹਨਾਂ ਦੀ ਇਦੇ ਪਿੱਛੇ ਕੀ ਆ ਆਪਾਂ ਤਾਂ ਜਾਣ ਨਹੀਂ ਸਕਦੇ ਪਰ ਅਯੁੱਧਿਆ 'ਚ ਅੱਜ ਮੈਂ ਸਮਝਦਾ ਉਹਨਾਂ ਦੇ ਪ੍ਰਾਨਪ੍ਰਸਤਾ ਹੋਈ ਆ ਅੱਜ ਪ੍ਰਾਈਮ ਮਿਨਿਸਟਰ ਸਾਹਿਬ ਨੇ ਉਹ ਅਨਵਾਰਨ ਕੀਤਾ ਏ ਅੱਜ ਤੇ ਐਂ ਲੱਗ ਰਿਹਾ ਸੀ ਉਹਨਾਂ ਦਾ ਬਾਲ ਅਵਸਥਾ ਜਦੋਂ ਦੇਖੀ ਆ ਹੁਣ ਉਹਨਾਂ ਦੀ ਜਿਹੜੀ ਉੱਥੇ ਸਥਾਪਿਤ ਹੋਈ ਆ ਮੂਰਤੀ ਐਂ ਲੱਗਦਾ ਸੀ ਜਿਵੇਂ ਬਿਲਕੁਲ ਰਾਮ ਜੀ ਮਤਲਬ ਉਸ ਯੁੱਗ 'ਚ ਅਸੀਂ ਉਹਨਾਂ ਕੋਲ ਪਹੁੰਚ ਗਏ ਹੋਵਾਂਗੇ ਤੇ ਬਹੁਤ ਖੁਸ਼ੀ ਆ ਆਪਾਂ ਲੋਕ ਤਾਂ ਭਾਗਾਂ ਵਾਲੇ ਆ ਵੀ ਇਹ ਸਮਾਂ ਸਾਡੇ ਵੇਲੇ ਆਇਆ ਕਿੰਨੀਆਂ ਪੀੜੀਆਂ ਪੰਜ ਛੇ ਜੁਗ ਚਲੇ ਗਏ ਪੀੜੀਆਂ ਦੇਖ ਲਓ ਕਿੰਨੀਆਂ ਚਲੀਆਂ ਗਈਆਂ ਹੁਣ ਇਸ ਅੜੀਕ ਦੇ ਵਿੱਚ ਪਰ ਅੱਜ ਉਹ ਸਮਾਂ ਆਇਆ ਇਹ ਆਪਾਂ ਸਾਰੇ ਭਾਗਾਂ ਵਾਲੇ ਆ ਕਿਸਮਤ ਵਾਲੇ ਆ ਵੀ ਇਹ ਸਾਡੇ ਮੌਕੇ ਅੱਜ ਸਾਨੂੰ RAM ji ਦਾ ਗੁਣਗਾਨ ਕਰਨ ਨੂੰ RAM ji ਨੇ ਇਹ ਸਾਨੂੰ ਮੌਕਾ ਦਿੱਤਾ ਅੰਤੀ ਸਾਹਿਬ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਕੱਲ ਨਜੂ ਸਿੰਘ ਸਿੱਧੂ ਨੇ ਜਿਹੜੀ ਰੈਲੀ ਕੀਤੀ ਅੱਜ RAM ji ਦੀ ਗੱਲ ਤੋਂ ਉੱਤੇ ਕੁਝ ਨਹੀਂ ਸਭ ਚੀਜ਼ਾਂ ਅੱਜ ਅੱਜ ਤਾਂ ਲੋਕਾਂ ਦੀ ਚਿੰਗਾਈ ਸਾਹਮਣੇ ਆ ਰਹੀ ਆ ਅੱਜ ਅੱਜ ਇਨਸਾਨ ਦਾ ਰੋਜ਼ ਕੋਈ ਨਾ ਕੋਈ ਬੁਰੀਆਂ ਖਬਰਾਂ ਹੋਰ ਖਬਰਾਂ ਆਉਂਦੀਆਂ ਰਹਿੰਦੀਆਂ ਅੱਜ ਸਿਰਫ ਸਭ ਲੋਕ ਰਾਮ ਲੱਲਾ ਦੇ ਰਾਮ ਜੀ ਦੇ ਵਿੱਚ ਲੀਨ ਨੇ ਉਹਨਾਂ ਦੀ ਭਗਤੀ ਚ ਲੀਨ ਨੇ ਬਾਕੀ ਸਭ ਕੁਝ ਸਾਰਾ ਦੇਣੀ ਚੱਲਦਾ ਰਹਿਣਾ ਇੱਕ ਆਪਾਂ ਰਾਮ ਜੀ ਨੂੰ ਦੇ ਨਹੀਂ ਸਕਦੇ ਇਹ ਖਬਰਾਂ ਚ ਇਹ ਕੀ ਇਨਸਾਨ ਦੀ ਗੱਲ ਆਪਾਂ ਕਰਨੀ ਆ ਅੱਜ ਰੱਬ ਦੀ ਗੱਲ ਕਰੋ ਤੇ ਚੰਗਾ ਜਿਹੜਾ ਇਹ ਜਗਾ ਹੈ